ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਲੱਗੇ ਹਾਂ ਜੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸ ਕੇ ਜਾਇਓ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ ਲੱਗੀ ਹਾਂ ਮੈਂ ਇੱਧਰ ਕੋਠੇ ਤੇ ਸੀਗੀ। ਦੇਖ ਸਕਦੇ ਹੋ ਕਿ ਅੱਜ ਮੀਂਹ ਨੇ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਪਿਆ, ਕਿਉਂਕਿ ਸਾਰੇ ਪਾਸੇ ਜੀ ਮੀਂਹ ਪਈ ਜਾਂਦਾ ਵਾ ਤੇ ਇੱਧਰ ਵੀ ਮੀਂਹ ਕਾਫੀ ਜ਼ਿਆਦਾ ਪੈ ਰਿਹਾ। ਉਹ ਅਸੀਂ ਇੱਧਰ ਰੱਖਿਆ ਹੈ ਜੀ ਆ ਟੀਨ ਜਿਹਾ, ਕਿਉਂਕਿ ਸਾਰਾ ਪਾਣੀ ਅੰਦਰ ਆਉਂਦਾ ਆ ਤੇ ਆ ਸਲੈਬ ਟੁੱਟ ਗਈ ਸਾਡੇ ਵਾਲੀ ਇੱਧਰੋਂ ਉੱਪਰੋਂ ਤੇ ਇਹਦੇ ਕਰਕੇ ਸਾਰਾ ਪਾਣੀ ਅੰਦਰ ਆਈ ਜਾਂਦਾ। ਹਜੇ ਵੀ ਦੇਖੋ ਮੀਂਹ ਪਈ ਜਾਂਦਾ ਵਾ, ਕਾਫੀ ਜ਼ਿਆਦਾ ਮੀਂਹ ਪੈਂਦਾ ਹੈ ਜੀ ਸਾਰੇ ਪਾਸੇ, ਹੈ ਨਾ, ਬੁਰਾ ਹਾਲ ਕਰਿਆ ਪਿਆ ਮੀਂਹ ਨੇ। ਦੇਖੋ ਤੁਸੀਂ ਬਾਹਰਲਾ ਵਿਊ ਤੇ ਮਗਰ ਵੀ ਆਪਣੇ ਮੈਂ ਤੁਹਾਨੂੰ ਦਿਖਾਉਣੀ ਆ, ਤੇ ਮਗਰ ਵੀ ਆਪਣਾ ਸਾਰਾ ਪਾਣੀ ਓ ਪਾਣੀ ਹੋਇਆ ਪਿਆ ਵਾ। ਤਿਲਕਣਾ ਵੀ ਹੋਈ ਪਈ ਆ, ਕਿਉਂਕਿ ਕਿੰਨੇ ਦਿਨ ਹੋ ਗਏ ਕਿ ਮੀਂਹ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ ਹੈਗਾ। ਦੇਖੋ ਪਿੱਛੇ ਵੀ ਆਪਣੇ ਸਾਰੇ ਪਾਣੀ ਪਾਣੀ ਹੋਇਆ ਵਾ, ਆਪਣੇ ਤਾਂ ਪਸ਼ੂ ਵੀ ਨਹੀਂ ਬਾਹਰ ਕੱਢ ਹੁੰਦੇ ਹੈਗੇ। ਤੇ ਆਹ ਦੇਖੋ ਕਿੰਨਾ ਜ਼ਿਆਦਾ ਗਿੱਲਾ ਗਿੱਲਾ ਹੋਇਆ ਪਿਆ ਸਾਰੇ ਪਾਸੇ, ਕਿਉਂਕਿ ਜੀ ਮੀਂਹ ਇਹ ਸਾਰੇ ਪਾਸੇ ਹੀ ਆ ਤੇ ਸਾਰੇ ਪਾਸੇ ਆਪਣਾ ਬੁਰਾ ਹਾਲ ਕਰਿਆ ਪਿਆ ਜੀ ਮੀਂਹ ਨੇ। ਬਸ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਸੀਗੇ, ਸੋਚਿਆ ਚਲੋ ਤੁਹਾਡੇ ਨਾਲ ਆਪਾਂ ਅੱਜ ਦੀ ਵੀਡੀਓ ਸ਼ੇਅਰ ਕਰਦੇ ਹਾਂ। ਤੇ ਦੇਖੋ ਇੱਧਰ ਬੁਰਾ ਹਾਲ ਕਰਿਆ ਪਿਆ, ਕਿਉਂਕਿ ਜੀ ਮੱਝਾਂ ਵੀ ਨਹੀਂ ਬਾਹਰ ਕੱਢ ਹੁੰਦੀਆਂ ਹੈਗੀਆਂ, ਕਿਉਂਕਿ ਕਾਫੀ ਜ਼ਿਆਦਾ ਮੀਂਹ ਕਹਿ ਸਕਦੇ ਹਾਂ ਕਿ ਆ ਜਾਂਦਾ ਵਾ। ਤੇ ਬਾਕੀ ਕੰਮ ਕਾਰ ਜੀ ਆਪਾਂ ਘਰ ਦੇ ਨਿਬੇੜ ਚੁੱਕੇ ਆ ਸਵੇਰ ਦੇ, ਕੱਪੜੇ ਵਗੈਰਾ ਆਪਾਂ ਧੋਤੇ ਆ ਤੇ ਕੱਪੜੇ ਸੁੱਕਦੇ ਵੀ ਨਹੀਂ ਹੈਗੇ ਜੀ, ਕੱਪੜੇ ਕਿੱਥੇ ਸੁੱਕਦੇ ਆ ਬਾਹਰ ਹਨਾ, ਤਾਂ ਪਾ ਨਹੀਂ ਹੁੰਦੇ ਹੈਗੇ, ਬਸ ਧੋ ਕੇ ਜੀ ਅੰਦਰ ਸਟੈਂਡ ਤੇ ਪਾ ਦਈਦੇ ਆ। ਤੇ ਚਲੋ ਸਟੈਂਡ ਤੇ ਪਾਏ ਤੇ ਫਿਰ ਹੈ ਨਾ ਉੱਥੇ ਸੁੱਕੀ ਜਾਂਦੇ ਨੇ। ਤੇ ਉੱਧਰ ਕਾਲਵੀਰ ਹੁਣੀ ਗਾਹ ਪਾਉਣ ਲੱਗੇ ਪਏ ਨੇ। ਦੇਖੋ ਇਹਨਾਂ ਨੂੰ ਵੀ ਛੁੱਟੀਆਂ ਹੋਈਆਂ ਪਈਆਂ ਨੇ ਜੀ, ਬੱਚਿਆਂ ਨੂੰ ਛੁੱਟੀਆਂ ਫੇਰ ਦੁਬਾਰਾ ਵੱਧ ਗਈਆਂ, ਕਿਉਂਕਿ ਜੀ ਮੀਂਹ ਕਾਫੀ ਜ਼ਿਆਦਾ ਆ, ਮੀਂਹ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ ਹੈਗਾ। ਤੇ ਕਈ ਹਨਾ ਪਿੰਡਾਂ ਦੇ ਵਿੱਚ ਮੀਂਹ ਬਹੁਤ ਜ਼ਿਆਦੇ ਆ, ਉਹਦੇ ਕਰਕੇ ਜੀ ਪਾਣੀ ਆਇਆ ਪਿਆ ਵਾ ਹਨਾ, ਘਰਾਂ ਦੇ ਵਿੱਚ ਵੜਿਆ ਪਿਆ ਵਾ। ਤੇ ਅੱਜ ਤਾਂ ਮੈਂ ਹਨਾ ਮਤਲਬ ਕਿ ਇੱਥੇ ਹੀ ਦਲੀਆ ਰਿੰਨ੍ਹਿਆ ਆ, ਦੇਖੋ ਬਸ ਗੈਸ ਦੇ ਉੱਪਰ ਹੀ, ਕਿਉਂਕਿ ਜੀ ਬਾਹਰ ਕਹਿ ਸਕਦੇ ਹਾਂ ਕਿ ਚੁੱਲ੍ਹਾ ਬਾਲ ਨਹੀਂ ਹੁੰਦਾ ਹੈਗਾ, ਕਿਉਂਕਿ ਜੀ ਮੀਂਹ ਬਹੁਤ ਜ਼ਿਆਦੇ ਆ। ਮੀਂਹ ਪੈਣ ਕਰਕੇ ਪਾਥੀਆਂ ਵੀ ਸਲਾਬੀਆਂ ਸਲਾਬੀਆਂ ਜਿਹੀਆਂ ਹੋਈਆਂ ਪਈਆਂ ਨੇ, ਉਹਦੇ ਕਰਕੇ ਦਲੀਆ ਵੀ ਅੰਦਰ ਹੀ ਆਪਾਂ ਨੂੰ ਰਿੰਨ੍ਹਣਾ ਪੈਂਦਾ ਆ। ਤੇ ਇਹਨਾਂ ਨੂੰ ਵੀ ਬਾਕੀ ਨਾ ਛੁੱਟੀਆਂ ਹੋਈਆਂ ਹੋਈਆਂ ਨੇ ਹਨਾ, ਕਈ ਪਿੰਡਾਂ ਦੇ ਵਿੱਚ ਆਪਾਂ ਕਹਿੰਦੇ ਇੰਨਾ ਕੁ ਜ਼ਿਆਦਾ ਪਾਣੀ ਆ, ਵਾਹਿਗੁਰੂ ਪਰਮਾਤਮਾ ਮਿਹਰ ਕਰੇ ਹਨਾ, ਤੇ ਜਿਹੜਾ ਪਾਣੀ ਆ ਉਹ ਘੱਟ ਹੋ ਜਾਵੇ। ਤੇ ਕਈ ਤਾਂ ਹਨਾ ਵਿਚਾਰੇ ਘਰ ਤੋਂ ਹਨਾ ਬੇਘਰ ਹੋਏ ਪਏ ਨੇ ਤੇ ਕਾਫੀ ਜ਼ਿਆਦਾ ਹਨਾ ਬੁਰਾ ਹਾਲ ਹੋਇਆ ਪਿਆ। ਕਿੱਥੇ ਤਾਂ ਆਪਣੇ ਤਾਂ ਹਨਾ ਫਿਰ ਵੀ ਜਾਂਦੀ ਪਰਮਾਤਮਾ ਦੀ ਕਿਰਪਾ ਦੇ ਨਾਲ ਠੀਕ ਆ, ਚਲੋ ਮੀਂਹ ਪੈਂਦਾ ਆ, ਪਾਣੀ ਚਲਾ ਜਾਂਦਾ। ਤੇ ਕਈਆਂ ਦੇ ਅੰਦਰ ਜਾਂਦੀ ਅੰਦਰ ਕਮਰਿਆਂ ਦੇ ਵਿੱਚ ਵੀ ਆ ਜਿਹੜਾ ਉਹ ਪਾਣੀ ਵੜਿਆ ਫਿਰਦਾ।
ਉਹਦੇ ਕਰਕੇ ਕਾਫੀ ਜ਼ਿਆਦਾ ਜਾਂਦੀ ਔਖਾ ਹੋ ਜਾਂਦਾ, ਆਪਣਾ ਘਰ ਛੱਡਣਾ ਵੀ ਬਹੁਤ ਜ਼ਿਆਦਾ ਔਖਾ ਹੁੰਦਾ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹੈ ਨਾ ਕਿ ਆਪਾਂ ਘਰ ਆਪਣਾ ਜਿਹੜਾ ਕਿੰਨਾ ਔਖਾ ਬਣਾਉਂਦੇ ਹਾਂ ਅਤੇ ਕਿੰਨਾ ਜ਼ਿਆਦਾ ਹੈ ਨਾ ਕਹਿ ਸਕਦੇ ਹਾਂ ਕਿ ਉਹ ਆ। ਅਤੇ ਬਾਕੀ ਸਾਡੇ ਵੀ ਆ ਦੇਖੋ ਇੱਥੋਂ ਹੈ ਨਾ, ਹਾਂ ਆਹ ਦੇਖੋ ਇੱਧਰੋਂ ਪਾਣੀ ਹੈ ਨਾ ਚੋਈ ਜਾਂਦਾ ਵਾ ਅਤੇ ਇੱਕ ਉੱਧਰੋਂ ਚੋਂਦਾ ਆ। ਅਤੇ ਹੈ ਨਾ ਜਿਹੜੀਆਂ ਕੰਸੀਲਡਾਂ ਨੇ, ਇੱਕ ਮਿੰਟ ਮੈਂ ਤੁਹਾਨੂੰ ਦਿਖਾਉਂਦੀ ਹਾਂ। ਅਤੇ ਇੱਧਰ ਕੰਸੀਲਡਾਂ ਜਿਹੀਆਂ ਨੇ ਜਿਹੜੀਆਂ ਹੈ ਨਾ ਮਤਲਬ ਉਹਦੇ ਵਾਲੀਆਂ, ਅਤੇ ਉਹ ਵੀ ਚੋਈ ਜਾਂਦੀਆਂ ਨੇ ਇੱਥੇ ਥੱਲੇ। ਹਾਂ ਆਪਾਂ ਬਾਲਟੀ ਰੱਖੀ ਆ। ਅਤੇ ਅਸੀਂ ਗਏ ਸੀਗੇ ਜੀ ਜਦੋਂ ਵਿਆਹ ਦੇ ਹੈ ਨਾ ਉਹ ਵਿਆਹ 'ਤੇ, ਅਤੇ ਹਾਂ ਉੱਦਣ ਵੀ ਮੀਂਹ ਕਾਫੀ ਜ਼ਿਆਦਾ ਪੈ ਗਿਆ ਸੀਗਾ। ਅਤੇ ਫਿਰ ਮੈਂ ਸਾਰਾ ਉਹ ਪੇਟੀ ਹੈ ਨਾ ਉਹ ਪਰਲੀ ਸਾਈਡ ਆਪਾਂ ਕਰਤੀ ਹੈ ਖਿੱਚ ਕੇ ਸਾਰੀ। ਪੇਟੀ ਇੱਥੇ ਸੀਗੀ ਅਤੇ ਪੇਟੀ ਦੇ ਉੱਤੇ ਹੈ ਨਾ ਸਮਾਨ ਪਿਆ ਸੀਗਾ ਅਤੇ ਉਹ ਵੀ ਸਾਰਾ ਜਾਂਦੀ ਖਰਾਬ ਹੋ ਗਿਆ ਮੀਂਹ ਕਰਕੇ, ਸਮਾਨ ਵੀ ਸਾਰਾ ਖਰਾਬ ਹੋ ਗਿਆ, ਉਹਦੇ ਕਰਕੇ ਬੁਰਾ ਹਾਲ ਹੋਇਆ ਪਿਆ। ਅਤੇ ਬਾਕੀ ਹਾਂ ਕੱਪੜੇ ਵਗੈਰਾ ਆਪਾਂ ਇੱਧਰ ਧੋਤੇ ਆ ਜੀ, ਸਾਰੇ ਸੁੱਕਣੇ ਪਾਤੇ ਆ। ਅਤੇ ਇੱਧਰ ਵੀ ਹੈ ਨਾ ਕਾਫੀ ਜ਼ਿਆਦਾ ਸਮਾਨ ਆਪਣਾ ਜਿਹੜਾ ਕਹਿ ਸਕਦੇ ਆ ਕਿ ਦੁਕਾਨ ਤੋਂ ਲਿਆਂਦਾ ਸੀਗਾ ਨਾ, ਸਾਰਾ ਉਹ ਢਕਿਆ ਪਿਆ ਵਾ। ਆਹ ਦੇਖੋ ਤੁਸੀਂ ਕਿੱਦਾਂ ਸਲਾਬ ਆ ਹੈ ਨਾ। ਇਹ ਇੱਕ ਮਿੰਟ, ਇਹ ਆਹ ਦੇਖੋ ਕਿੱਕਣ ਸਾਰੀ ਆਪਣੇ ਸਲਾਬ ਆਈ ਪਈ ਆ। ਆਹ ਦੇਖੋ, ਕਿਉਂਕਿ ਮੀਂਹ ਹਟਣ ਦਾ ਨਾਮ ਹੀ ਨਹੀਂ ਲਿਆ ਰਿਹਾ ਹੈਗਾ। ਘੱਟੋ ਘੱਟ 15 ਦਿਨ ਹੋ ਚੁੱਕੇ ਆ ਅਤੇ ਮੀਂਹ ਪੈਂਦੇ ਨੂੰ, ਸਾਰੇ ਮੀਂਹ ਹੈ ਨਾ ਦਾ ਬੁਰਾ ਹਾਲ ਕੀਤਾ ਪਿਆ। ਅਤੇ ਹਾਂ ਉੱਧਰ ਜੋਤੀ ਨੇ ਕੱਪੜੇ ਸੁੱਕਣੇ ਪਾਏ, ਇੱਧਰ ਨਵੀ ਆ ਗਈ। ਹੈਲੋ ਨਵੀ, ਇੱਧਰ ਹੈ ਟੀਵੀ ਦੇਖ। ਹਾਏ ਹਾਏ। ਤੇ ਹੈ ਨਾ ਮੀਂਹ ਕਰਕੇ ਡਿਸ਼ ਖਰਾਬ ਹੋ ਜਾਂਦੀ ਹੈ ਨਾ। ਹਾਂ ਹੁਣ ਉਹ ਨੰਨੀ ਕਹਿੰਦੀ ਹੋਣੀ ਕਿ ਮੈਂ ਟੀਵੀ ਦੇਖਣਾ ਆ, ਟੀਵੀ ਦੇਖੀ ਜਾਂਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਬਸ ਸਤਿ ਸ਼੍ਰੀ ਅਕਾਲ। ਤੇ ਮੇਰੀ ਅੱਖ ਦੇ ਵਿੱਚ ਪਤਾ ਨਹੀਂ ਕੀ ਪੈ ਗਿਆ। ਤੇ ਬਾਕੀ ਹੁਣ ਹਾਂ ਆਪਣਾ ਅੱਜ ਤਾਂ ਮੈਂ ਕੰਮ ਕਾਰ ਨਿਬੇੜ ਚੁੱਕੀ ਹਾਂ, ਕੰਮ ਕਾਰ ਸਾਰਾ ਘਰ ਦਾ ਕਰ ਲਿਆ ਵਾ। ਤੇ ਬਾਕੀ ਹੁਣ ਆਪਾਂ ਦੇਖਦੇ ਹਾਂ ਜਦੋਂ ਬਾਅਦ 'ਚ ਹੈ ਨਾ ਹਾਂ ਬੱਚਿਆਂ ਦੀ ਕਲਾਸ ਲਾਉਣੀ, 11:30 ਹੋ ਚੁੱਕੇ ਨੇ। ਤੇ ਇਹ ਵੀ ਹੈ ਨਾ ਹਾਂ ਔਖਾ ਹੀ ਹੈ, ਕਿਉਂਕਿ ਜੀ ਹੈ ਨਾ ਹਾਂ ਇੱਕ ਅਰਪਨ ਛੋਟੀ ਕਰਕੇ ਹਾਂ ਅਰਪਨ ਕਲਾਸ ਲਾਉਣ ਨਹੀਂ ਦਿੰਦੀ ਹੈਗੀ। ਹੁਣ ਮੈਨੂੰ ਲੱਗਦਾ ਸ਼ਾਇਦ ਬਾਹਰ ਖੇਡਦੀ ਆ ਉਹ, ਅਤੇ ਇਹਦੇ ਕਰਕੇ ਔਖਾ ਹੋ ਜਾਂਦਾ ਹੈ। ਅਤੇ ਮੈਂ ਹੁਣ ਵੀ ਜਾਂਦੀ ਬਸ ਇਹਨੂੰ ਕਹਿੰਦੀ ਸੀਗੀ ਅਕਾਲਵੀਰ ਨੂੰ ਕਿ ਉੱਠ ਖੜ੍ਹ ਅਤੇ ਹੈ ਨਾ ਜਿਹੜਾ ਪੜ੍ਹਨੇ ਵਾਲਾ ਵਾ ਉਹ ਆਪਦਾ ਪੜ੍ਹ ਪੁੜ੍ਹ ਲਾ। ਅਤੇ ਕੱਲ੍ਹ ਵੀ ਉੱਠੋ ਪੁੱਤ, ਪੜ੍ਹੋ, ਟੀਵੀ ਕਰੋ ਬੰਦ। ਚੱਲ ਮੇਰਾ ਪੁੱਤ ਬਣ ਕੇ ਕਰਦੇ ਕਰਾ ਹੋਰ। ਤੇ ਬਸ 11 ਵਜੇ, ਸੌਰੀ 12 ਵਜੇ ਹੋਏ ਇਹਦੀ ਕਲਾਸ ਲੱਗ ਜਾਣੀ ਹੈ ਤੇ ਇਹਦੀ ਕਲਾਸ ਵਗੈਰਾ ਲਾਵਾਂਗੇ ਆਪਾਂ। ਹਾਂਜੀ ਹਾਂ, ਚਲੋ ਨਾਲੇ ਇਹਦਾ ਆਪਾਂ ਹਨਾ ਹਾਂ ਸਿਰ ਸੁਰ ਵਾਹ ਦਈਏ। ਸਤਿ ਸ਼੍ਰੀ ਅਕਾਲ ਬੁਲਾਓ।
ਠੀਕ ਆ।
ਤੇ ਇਹਦਾ ਮੈਂ ਜੂੜਾ ਜਾੜਾ ਕਰ ਦੇਵਾਂ ਤੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਅੱਗੇ। ਲਓ ਜੀ, ਇੱਧਰ ਕਾਲਵੀ ਦੀ ਕਲਾਸ ਲੱਗ ਚੁੱਕੀ ਆ। ਬਸ ਹੁਣ ਇਹਦੇ ਨਾਲ ਥੋੜ੍ਹਾ 2 ਘੰਟੇ ਮੈਨੂੰ ਬੈਠਣਾ ਪੈਣਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਬੱਚੇ ਹੈ ਨਾ ਕਿੱਥੇ ਲਾਉਂਦੇ ਆ ਬਿਨਾਂ ਬੈਠੇ ਕਲਾਸ। ਤੇ ਹੁਣ ਆਪਾਂ ਇਹਦੀ ਕਲਾਸ ਲਵਾ ਦਈਏ, ਕਿਉਂਕਿ ਜੀ ਕਲਾਸ ਦਾ ਟਾਈਮ ਹੋ ਚੁੱਕਿਆ, 12 ਵੱਜ ਚੁੱਕੇ ਨੇ। 12 ਵਜੇ ਬਸ ਕਲਾਸ ਇਹਦੀ ਸਟਾਰਟ ਹੋ ਜਾਂਦੀ ਹੈ, 12 ਵਜੇ ਤੋਂ 2 ਵਜੇ ਤੱਕ ਹੁੰਦੀ ਹੈ। ਹੁਣ ਆਪਾਂ 2 ਵਜੇ ਤੱਕ ਫ੍ਰੀ ਹੋਵਾਂਗੇ। ਮੈਂ ਹੁਣ ਇਹਦੀ ਕਲਾਸ ਲਗਾ ਦੇਵਾਂ।
ਬਾਕੀ ਫਿਰ ਬਾਅਦ ਚ ਮਿਲਦੇ ਆਪਾਂ। ਲਓ ਜੀ, ਸ਼ਾਮ ਦੇ 5 ਵੱਜ ਚੁੱਕੇ ਨੇ, ਹਜੇ ਤੱਕ ਮੀਂਹ ਪਈ ਜਾਂਦਾ ਅੱਜ ਤਾਂ। ਹੁਣ ਜਾਂਦੀ ਘਟ ਗਿਆ ਥੋੜ੍ਹਾ ਜਿਹਾ, ਜਾਂਦੀ ਪੈਂਦਾ ਹਜੇ ਵੀ ਆ। ਤੇ ਬਾਕੀ ਕੱਲ੍ਹ ਵੀ ਟਿਊਸ਼ਨ ਤੇ ਚਲਾ ਗਿਆ, ਅਸੀਂ ਸੌਂ ਗਏ ਸੀਗੇ ਬਿੰਦ ਘੜੀ ਕੰਮ ਕੁੰਮ ਕਰਕੇ ਤੇ ਉਹਦੀ ਕਲਾਸ ਵਗੈਰਾ ਲਾ ਕੇ ਕੱਲ੍ਹ ਵੀ ਦੀ ਫਿਰ ਹੈ ਨਾ ਥੋੜ੍ਹਾ ਜਿਹਾ ਟਾਈਮ ਕੀਤਾ ਰੈਸਟ। ਤੇ ਹੁਣ ਆਪਾਂ ਬਣਾਉਣੀ ਆ ਜੀ ਚਾਹ, ਚਾਹ ਪੀਣੀ ਆ ਮੈਂ। ਕੱਲ੍ਹ ਵੀ ਤਾਂ ਪੀ ਕੇ ਚਲਾ ਗਿਆ ਬਸ। ਤੇ ਜ਼ੁਕਾਮ ਜਿਹਾ ਹੋਇਆ ਪਿਆ ਵਾ ਕਾਫੀ ਜ਼ਿਆਦਾ, ਸਿਰ ਦੁਖੀ ਜਾਂਦਾ ਆ। ਤੇ ਰੋਟੀ ਰੂਟੀ ਵਾਲੇ ਆਪਣੇ ਵਾਲੇ ਦੁਪਹਿਰ ਵਾਲੇ ਭਾਂਡੇ ਪਏ ਆ, ਨਾਲੇ ਉਹ ਮਾਂਜਦੇ ਆ ਤੇ ਨਾਲੇ ਆਪਾਂ ਬਣਾਉਂਦੇ ਹਾਂ ਜੀ ਚਾਹ, ਕਿਉਂਕਿ ਪਹਿਲਾਂ ਚਾਹ ਪੀਂਦੇ ਹਾਂ, ਫਿਰ ਸਿਰ ਸੁਰ ਕਾਫੀ ਜ਼ਿਆਦਾ ਦੁਖਦਾ, ਫਿਰ ਨਾਲੇ ਸਿਰ ਜਿਹਾ ਹਟ ਜੂਗਾ ਜਾਨੂੰ। ਤੇ ਫਿਰ ਉਸ ਤੋਂ ਬਾਅਦ ਵਿੱਚ ਕੱਢਣੀਆਂ ਨੇ ਜੀ ਧਾਰਾਂ। ਤੇ ਫਿਰ ਮੈਂ ਹੁਣ ਤੁਹਾਨੂੰ ਚਾਹ ਚੂਹ ਬਣਾ ਲਾਂ, ਫਿਰ ਉਸ ਤੋਂ ਬਾਅਦ 'ਚ ਫਿਰ ਮਿਲਦੇ ਹਾਂ। ਹਾਂਜੀ, ਲਓ ਜੀ, ਚਾਹ ਆਪਣੀ ਰਿੱਝ ਚੁੱਕੀ ਆ ਤੇ ਦੁੱਧ ਦੁੱਧ ਆਪਾਂ ਵਿੱਚ ਪਾਤਾ ਹੈ ਚਾਹ 'ਚ। ਤੇ ਹੁਣ ਬਾਕੀ ਉਬਾਲੀ ਆਉਣ ਦਿੰਦੇ ਹਾਂ। ਤੇ ਮੈਂ ਹੀ ਸੀਗੀ ਘਰੇ ਜੀ, ਕੱਲ੍ਹ ਵੀ ਦਾ ਪਾਪਾ ਗਏ ਹੋਏ ਸਤਲੁਜ ਤੇ, ਹਜੇ ਉਹ ਤੱਕ ਆਏ ਨਹੀਂ ਹੈਗੇ। ਸ਼ਾਮ ਦੇ 5 ਵੱਜ ਚੁੱਕੇ ਆ। ਹੁਣ ਦੇਖਦੀ ਹਾਂ ਫੋਨ ਫਾਨ ਕਰਕੇ ਵੀ ਕਦ ਕੁ ਆਉਣਗੇ, ਕਿਉਂਕਿ ਜੀ ਪਾਣੀ ਬਹੁਤ ਜ਼ਿਆਦਾ ਆ ਸਤਲੁਜ ਦੇ ਵਿੱਚ, ਹੈ ਨਾ। ਇਹੀ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਭ ਠੀਕ ਠਾਕ ਹੋਣ, ਹੈ ਨਾ। ਉਹ ਕਹਿੰਦੇ ਤਾਂ ਹੈਗੇ ਇੱਕ ਦੋ ਜਗ੍ਹਾ ਤੋਂ, ਹੈ ਨਾ, ਜਿਹੜੇ ਆ ਬੰਨ੍ਹ ਟੁੱਟ ਚੁੱਕੇ ਆ, ਹੈ ਨਾ। ਤੇ ਆਪਣਾ ਤਾਂ ਪਰਮਾਤਮਾ ਦਾ ਇਹੀ ਆ ਵੀ ਠੀਕ ਠਾਕ ਰਹੇ ਸਾਰਾ ਕੁਛ, ਕਿਉਂਕਿ ਜੀ ਬੱਚਿਆਂ ਦੇ ਨਾਲ ਪਾਣੀ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਆ। ਬਾਕੀ ਜਿੰਨੇ ਵੀ ਵੀਰ ਭੈਣ ਹੋ ਆਪਣੇ ਚੈਨਲ ਨੂੰ ਸਪੋਰਟ ਕਰਦੇ ਆ, ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਇਸ ਤਰ੍ਹਾਂ ਹੀ ਤਰੀਕੇ ਦੇ ਨਾਲ ਹੀ ਆਪਣਾ ਸਪੋਰਟ ਆ ਜਿਹੜਾ ਉਹ ਬਣਾਈ ਰੱਖਿਓ। ਹਾਂਜੀ, ਬਾਕੀ ਚਾਹ ਆਪਾਂ ਪੀ ਚੁੱਕੇ ਹਾਂ ਤੇ ਮੈਂ ਹੁਣ ਚੱਲੀ ਸੀਗੀ ਜੀ ਧਾਰਾਂ ਕੱਢਣ, ਕਿਉਂਕਿ 5:15 ਹੋ ਚੁੱਕੇ ਨੇ। ਤੇ ਬਾਕੀ ਹੁਣ ਮੈਂ ਵੀਡੀਓ ਦਾ ਆਪਣੀ ਦਾ ਇੱਥੇ ਹੀ ਐਂਡ ਕਰਦੀ ਹਾਂ, ਕਿਉਂਕਿ ਜੀ ਉੱਧਰ ਬਾਰਿਸ਼ ਹੋ ਰਹੀ ਆ, ਹੈ ਨਾ, ਮੀਂਹ ਪੈਂਦਾ ਹੈ ਕਾਫੀ ਜ਼ਿਆਦਾ, ਤੇ ਇਸ ਕਰਕੇ ਹੁਣ ਆਪਾਂ ਵਲੌਗ ਆ ਜਿਹੜਾ ਅੱਗੇ ਸ਼ੂਟ ਨਹੀਂ ਕਰਾਂਗੇ, ਕਿਉਂਕਿ ਜੀ ਮੈਨੂੰ ਆਏਂ ਆ ਕਿ ਲਾਈਟ ਭੱਜੀ ਹੋਈ ਆ। ਤੇ ਆਪਾਂ ਫਟਾਫਟ ਆ ਜਿਹੜਾ ਆਪਾਂ ਆਪਣਾ ਕਹਿ ਸਕਦੇ ਹਾਂ ਕਿ ਵਲੌਗ ਨੂੰ ਇੱਥੇ ਹੀ ਐਂਡ ਕਰ ਦਈਏ, ਕਿਉਂਕਿ ਮੀਂਹ ਪੈਂਦਾ ਹੈ ਜੀ ਉੱਧਰ, ਹੈ ਨਾ, ਫੋਨ ਦੇ ਵਿੱਚ ਪਾਣੀ ਵਗੈਰਾ ਪੈਣ ਦਾ ਵੀ, ਹੈ ਨਾ, ਡਰ ਹੁੰਦਾ। ਆ ਜਾ ਉਰੇ, ਆ ਜਾਓ। ਤੇ ਇੱਧਰ ਅਰਪਣ ਨੂੰ ਆਪਣੀ ਨੂੰ ਮਿਲੋ, ਸਤਿ ਸ਼੍ਰੀ ਅਕਾਲ ਬੁਲਾਓ, ਬੁਲਾਓ ਸਤਿ ਸ਼੍ਰੀ ਅਕਾਲ। ਲੈ, ਇਹ ਤਾਂ ਰੁੱਸ ਗਈ। ਨਾ ਪੁੱਤੂ, ਸਤਿ ਸ਼੍ਰੀ ਅਕਾਲ ਬੁਲਾਈ ਦੀ ਆ, ਬਾਦੇ। ਇਹ ਨਾ। ਕਾਹਤੇ ਨਹੀਂ ਬੁਲਾਉਣੀ? ਬੁਲਾ ਦੇ। ਹੈਂ?
ਇਹ ਕੀ ਕਰੀ ਜਾਂਦੀ ਆ ਪਹਿਲਾਂ ਉਧਰ ਕੱਟ ਗਈ, ਉਹਨੂੰ ਕੰਨ ਤੇ ਆਕੜਦੀ ਆ।
ਹਈ ਤੁੱਤ ਪੈ ਗਈ। ਕੀ ਪੈ ਗਿਆ ਹਰਮਨ? ਕੀ ਪੈ ਗਿਆ? ਘੁੱਟ ਪੈ ਗਈ ਹੈ ਨਾ ਹਰਮਨ ਦੇ। ਹਰਮਨ ਐਂ ਕਰੀ ਜਾਂਦੀ ਆ ਬਸ ਇਹ। ਗਧੇ ਆ। ਹਾਂ, ਸਤਿ ਸ਼੍ਰੀ ਅਕਾਲ ਬੁਲਾ ਦੇ। ਇੱਧਰ ਨੂੰ ਕਰ ਲੈ, ਚੰਗਾ ਇੱਧਰ ਨੂੰ ਕਰ ਲਾ। ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ ਪਹਿਲਾਂ। ਬੁਲਾ ਦੇ ਪੁੱਤ, ਬੁਲਾਉਣੀ ਨਹੀਂ ਹੈਗੀ ਕਾਤੇ। ਚੁੰਨੀਆਂ ਤੇ ਲੱਗੇ ਮੈਂ ਖੋਲੀਆਂ ਨੇ ਆਪਦੀਆਂ। ਬਸ ਹੁਣ ਤੂੰ ਸਾਰੀਆਂ ਨੇ ਖੋਲ ਦੀ। ਬਾਏ ਕਰ ਦੇ ਫਿਰ ਕਿ ਬਾਏ ਬਾਏ, ਕਿ ਕੱਲ ਨੂੰ ਮਿਲਾਂਗੇ, ਕੱਲ ਨੂੰ ਮਿਲਾਂਗੇ। ਕੀ ਕਰੀ ਜਾਂਦੀ ਆ? 1 2 ਸੁਣਾ ਦੇ ਫਿਰ।
One, two,
ਹਾਂ, 2 3 3
three, four,
4 5 ਅੱਗੇ 6 ਅੱਗੇ 7 8 9 10 10।
five, six, seven, eight, nine, 10,
ਚੰਗਾ ਫਿਰ ਸਤਿ ਸ਼੍ਰੀ ਅਕਾਲ ਬੁਲਾ ਦਿਓ ਫਿਰ ਹੁਣ। ਸਤਿ ਸ਼੍ਰੀ ਅਕਾਲ। ਹੋ ਗਈ, ਹੋ ਗਈ ਗੱਡੀ ਚਾਰਜ ਹੋ ਗਈ, ਹੋ ਗਈ, ਹੋ ਗਈ, ਹੋ ਗਈ ਗੱਡੀ ਚਾਰਜ ਹੋ ਗਈ। ਇਹਦਾ ਸਾਰੀ ਦਿਹਾੜੀ ਬਸ ਆਹੀ ਕੁਛ ਕਰੀ ਜਾਣਾ ਇਹਨੇ, ਕਿਉਂਕਿ ਗਾਹ ਪਾਈ ਜਾਂਦੀ ਆ ਬਸ ਹਨਾ ਇੱਦਾਂ ਹੀ। ਤੇ ਬਾਕੀ ਆਪਾਂ ਹਨਾ ਹਾਂ ਹੁਣ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਮਿਲਾਂਗੇ। ਆਪਾਂ ਆਪਣਾ ਵਲੌਗ ਆਪਣਾ ਇੱਥੇ ਹੀ ਐਂਡ ਕਰਦੇ ਹਾਂ। ਤੇ ਇੰਨਾ ਕੀ ਬਣਿਆ, ਇੰਨਾ ਕੀ ਪ੍ਰਵਾਨ ਕਰਿਓ, ਕਿਉਂਕਿ ਜੀ ਮੀਂਹ ਪਈ ਜਾਂਦਾ, ਸਮਝ ਨਹੀਂ ਆਉਂਦੀ ਹੈਗੀ ਕਿ ਕੰਮ ਕਾਰ ਕੋਈ ਇੰਨਾ ਜ਼ਿਆਦਾ ਹੁੰਦਾ ਨਹੀਂ ਹੈਗਾ ਕਿ ਕੀ ਹਨਾ ਵੀਡੀਓ ਬਣਾਈਏ। ਮੀਂਹ ਦੇ ਵਿੱਚ ਕਾਫੀ ਜ਼ਿਆਦਾ ਔਖਾ ਹੋ ਜਾਂਦਾ ਹੈ। ਤੇ ਬਾਕੀ ਆਪਾਂ ਮਿਲਾਂਗੇ ਜੀ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।